ਕੈਨੇਡਾ ਦੇ ਵਿੱਚ ਪੰਜਾਬੀਆਂ ਦਾ ਗੜ੍ਹ ਮੰਨੇ ਜਾਂਦੇ ਸਰੀ ਦੇ ਵਿੱਚ ਪੰਜਾਬੀ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ। ਤੁਹਾਨੂੰ ਦੱਸ ਦਈਏ ਕਿ ਨੌਜਵਾਨਾਂ ਨੂੰ ਲਗਾਤਾਰ ਟਾਰਗੇਟ ਬਣਾਇਆ ਜਾ ਰਿਹਾ ਹੈ। ਇਸੇ ਦੇ ਲਈ punjab ਦੇ ਨੌਜਵਾਨ ਹੁਣ ਕੈਨੇਡਾ ਤੋਂ ਕੰਨੀ ਕੱਟਣ ਲੱਗ ਪਏ ਨੇ। ਇੱਕ ਹੋਰ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮਾਨਸਾ ਦੇ ਪਿੰਡ ਜੋਈਆਂ ਦੇ ਰਹਿਣ ਵਾਲੇ 22 ਸਾਲਾਂ ਜਸਕਰਨ ਸਿੰਘ ਦਾ ਕੈਨੇਡਾ ਦੇ ਵਿੱਚ ਕਿਰਚ ਮਾਰ ਕੇ ਉਸਦੇ ਸਾਹ ਮੁਕਾ ਦਿੱਤੇ ਗਏ ਨੇ। ਜਸਕਰਨ ਸਿੰਘ ਆਪਣੀ ਪਹਿਲੀ ਸ਼ਿਫਟ ਲਗਾ ਕੇ ਦੂਜੀ ਸ਼ਿਫਟ ਵੱਲ ਜਾ ਰਿਹਾ ਸੀ ਕਿ ਇਸੇ ਦੌਰਾਨ ਉਹ ਚਾਹ ਪੀਣ ਦੇ ਲਈ ਇੱਕ ਰੈਸਟੋਰੈਂਟ ਤੇ ਰੁਕਿਆ। ਇਸੇ ਵਿਚਾਲੇ ਮੁੰਡਿਆਂ ਦੀ ਲੜਾਈ ਹੋ ਜਾਂਦੀ ਹੈ ਆਸ-ਪਾਸ। ਜਦੋਂ ਜਸਕਰਨ ਆਪਣੇ ਨਾਲ ਦੇ ਸਾਥੀ ਨੂੰ ਬਚਾਉਣ ਆਉਂਦਾ ਹੈ ਤਾਂ ਉਸ ਤੇ ਹਮਲਾ ਕੀਤਾ ਜਾਂਦਾ ਹੈ ਤੇ ਉਸ ਦੀ ਥਾਂ ਹੀ ਸਾਹ ਨਿਕਲ ਜਾਂਦੇ ਨੇ ਸਰੀਰ ਚੋਂ। ਜਸਕਰਨ ਨਾਲ ਜੁੜੀ ਇਹ ਮੰਦਭਾਗੀ ਖਬਰ ਮਿਲਣ ਤੋਂ ਬਾਅਦ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ। ਪਰਿਵਾਰ ਉਹ ਵੀਡੀਓ ਦੇਖ ਕੇ ਲਗਾਤਾਰ ਰੋ ਰਿਹਾ ਹੈ, ਜਿਸ ਦੇ ਵਿੱਚ ਜਸਕਰਨ 2 ਸਾਲ ਪਹਿਲਾਂ ਕੈਨੇਡਾ ਦੇ ਲਈ ਰਵਾਨਾ ਹੋਇਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਸਰਕਾਰਾਂ ਨੂੰ ਇਸ ਮਾਮਲੇ 'ਚ ਦਖਲ ਦੇਣੀ ਚਾਹੀਦੀ ਹੈ, ਕਿਉਂਕਿ ਇਹ ਮਾਮਲਾ ਬੇਹੱਦ ਹੀ ਪੇਚੀਦਾ ਵੀ ਹੈ, ਕਿਉਂਕਿ ਜਸਕਰਨ ਸਿਰਫ ਚਾਹ ਪੀਣ ਦੇ ਲਈ ਗਿਆ ਸੀ। ਉਹਨਾਂ ਦਾ ਨੌਜਵਾਨ ਪੁੱਤ, ਜਿਸ ਨੂੰ ਬੜੇ ਲਾਡਾਂ ਦੇ ਨਾਲ ਉਹਨਾਂ ਨੇ ਪਾਲਿਆ ਸੀ, ਜ਼ਮੀਨ ਗਿਰਵੀ ਰੱਖ ਕੇ ਬਾਹਰ ਭੇਜਿਆ ਸੀ, ਉਸ ਦੇ ਸਾਹ ਮੁੱਕ ਗਏ ਤੇ ਉਸ ਦੀ ਕੋਈ ਗਲਤੀ ਵੀ ਨਹੀਂ ਸੀ। ਤੁਹਾਡਾ ਕੀ ਕਹਿਣਾ ਇਸ ਬਾਰੇ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।
ਹਾਂਜੀ, ਕੀ ਨਾਮ ਹੈ ਆਪਣਾ?
ਬਲਕਾਰ ਸਿੰਘ ਹੈ ਜੀ ਆਪਣਾ।
ਬਲਕਾਰ ਸਿੰਘ ਜੀ, ਤੁਹਾਡੇ ਲੜਕੇ ਦੀ ਕੈਨੇਡਾ ਦੇ ਵਿੱਚ ਮੌਤ ਹੋਈ ਹੈਗੀ। ਸੁਣਿਆ ਇੱਕ ਕਿਸੇ ਨੇ ਉਹਨੂੰ ਕਿਰਚ ਮਾਰੀ ਗਈ ਹੈਗੀ। ਕੀ ਲੱਗਦਾ ਤੁਹਾਨੂੰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਆਇਆ ਜੀ, ਆਪਣਾ ਬੱਚਾ ਤਾਂ ਇੱਕ ਸ਼ਿਫਟ ਤੋਂ ਆ ਰਿਹਾ ਸੀਗਾ ਜੀ, ਦੂਜੀ ਸ਼ਿਫਟ ਜਾ ਰਿਹਾ ਸੀਗਾ ਜੀ। ਉਹਨੇ ਬਸ ਹੋਟਲ ਤੇ ਚਾਹ ਪੀਣੀ ਖੜੇ ਨੇ ਜੀ। ਇਹ ਇੱਕ ਮੁੰਡਾ ਆਰਡਰ ਦੇ ਕੇ ਚਾਹ ਦਾ ਬਾਹਰੋਂ ਆ ਰਿਹਾ ਜੀ, ਉਹਨਾਂ ਨੇ ਆਉਣ ਸਾਰ ਉਹ ਬੱਚੇ ਨੂੰ ਟੇਕ ਲਿਆ। ਮੇਰਾ ਬੱਚਾ ਜੀ ਉਹਨੂੰ ਛੁਡਵਾਉਣ ਵਾਸਤੇ ਨਿਕਲਿਆ ਤਾਂ ਇਹਨੂੰ ਨਿਕਲਦੇ ਨੂੰ ਇੱਟ ਮਾਰਤੀ ਜੀ ਉਹਨਾਂ ਨੇ। ਪਤਾ ਨਹੀਂ ਲੱਗਿਆ ਵੀ ਕਿਹੜੇ ਦਿਲ ਤੇ ਲੱਗੀ ਹੈ ਕਿ ਕਿੱਥੇ ਲੱਗੀ ਹੈ ਜੀ, ਉਹਦੀ ਤੁਰਤੀ ਮੌਤ ਹੋ ਗਈ ਜੀ ਬੱਚੇ ਮੇਰੇ ਦੀ। ਇਹ ਕਰਕੇ ਮੈਂ ਚਾਹੁੰਦਾ ਉੱਥੋਂ ਦੀ ਸਰਕਾਰ ਨੂੰ ਵੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਇਸ ਵਾਰ ਨੂੰ ਕਿਹੜੇ ਬੱਚੇ ਦਾ ਪਤਾ ਲੱਗੇ ਵੀ ਕਾਹ ਤੋਂ ਸਾਡੇ ਬੱਚੇ ਨਾਲ ਲੜਾਈ ਕੀਤੀ ਉਹਨਾਂ ਨੇ।
ਤੁਹਾਡਾ ਬੱਚਾ, ਕੀ ਨਾਮ ਸੀ ਤੁਹਾਡੇ ਬੱਚੇ ਦਾ?
ਜਸਕਰਨ ਸਿੰਘ ਸੀ ਆਪਣੇ ਬੱਚੇ ਦਾ ਨਾਂ ਜੀ।
ਕਿੰਨੇ ਚਿਰ ਪਹਿਲਾਂ ਵਿਦੇਸ਼ ਗਿਆ ਸੀ ਇਹ?
ਇਹ 2 ਸਾਲ ਪਹਿਲਾਂ ਗਿਆ ਸੀਗਾ ਜੀ ਤੇ ਮਹੀਨਾ ਘੱਟ ਆ ਜੀ 2 ਸਾਲਾਂ ਤੋਂ ਪੜ੍ਹਾਈ ਤੌਰ ਤੇ ਗਿਆ ਸੀਗਾ ਜੀ ਇਹ। ਤੇ ਇਹਨੂੰ ਹੁਣ ਨਿਕਲਦੇ ਦਾ ਦੂਜੀ ਸ਼ਿਫਟ ਤੇ ਜਾ ਰਿਹਾ ਸੀ ਕੰਮ ਤੋਂ ਜੀ, ਇੱਕ ਸ਼ਿਫਟ ਤੋਂ ਆਇਆ ਸੀਗਾ।
ਕਿਹੜੇ ਸ਼ਹਿਰ ਦੇ ਵਿੱਚ ਕੈਨੇਡਾ ਵਿੱਚ ਰਿਹਾ ਸੀ?
ਇਹ ਸਰੀ ਚ ਸੀਗੇ ਜੀ। ਤੇ ਇਹਨਾਂ ਦਾ ਕਰਕੇ ਇਹਨਾਂ ਦਾ ਮੈਂ ਤਾਂ ਇਹ ਕਹਿੰਦਾ ਵੀ ਛੇਤੀ ਤੋਂ ਛੇਤੀ ਜਿਨ੍ਹਾਂ ਨੇ ਕਿਰਚ ਮਾਰੀ ਉਹ ਵੀ ਜਾਂ ਇਹਦੇ ਨਾਲ ਸੀ ਜਿਹੜੇ ਮੁੰਡੇ ਜੀ, ਉਹਨਾਂ ਤੋਂ ਸਾਫ਼ ਦਿੱਤਾ ਜਾਵੇ ਵੀ ਤੁਹਾਡੀ ਕੀ ਉਹ ਸੀਗਾ, ਤੁਸੀਂ ਕੀ ਕੰਮ ਗਏ ਸੀ ਉੱਥੇ ਹੋਟਲ ਤੇ, ਚਾਹ ਪੀਣ ਖੜੇ ਸੀ ਜਾਂ ਕਿਵੇਂ ਖੜੇ ਸੀ, ਵੀ ਉਹਨਾਂ ਤੋਂ ਸਾਰੇ ਬੱਚਿਆਂ ਤੋਂ ਪੁੱਛ ਦੱਸ ਕੀਤੀ ਜਾਵੇ ਤੇ ਜਾਂ ਜਿਨ੍ਹਾਂ ਨੇ ਮਾਰੀ ਹੈ ਜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮੇਰੇ ਬੱਚੇ ਦੀ ਤਾਂ ਭਲਾ ਮਾਨਸ ਮੇਰਾ ਬੱਚਾ ਸੀਗਾ ਜੀ, ਉਹ ਤਾਂ ਕੰਮ ਦੇ ਉੱਤੇ ਧੁਰ ਦਿੰਦਾ ਸੀਗਾ, ਇਹ ਤਾਂ ਕੰਮ ਲੜਾਈਆਂ ਵਿੱਚ ਤਾਂ ਜਾਂਦਾ ਹੀ ਨਹੀਂ ਸੀਗਾ ਜੀ। ਉਹ ਬਿਨ ਦੋਸ਼ੀ ਇਹਨਾਂ ਨੇ ਮਾਰਿਆ ਗਿਆ ਜੀ ਮੇਰੇ ਬੱਚੇ ਨੂੰ। ਤੇ।